ਦੇ ਕਾਰਨ ਕੁਝ ਨੌਜਵਾਨਾਂ ਨੇ ਤੇਜ਼ਧਾਰ ਹਥਿਆਰ ਨਾਲ ਹਮਲਾ ਕਰਕੇ ਪੁੱਤਰ ਜਗਦੀਪ ਸਿੰਘ ਅਤੇ ਉਸਦੇ ਪਿਤਾ ਮਲਕੀਤ ਸਿੰਘ ਨੂੰ ਜ਼ਖਮੀ ਕਰ ਦਿੱਤਾ, ਜੋ ਕਿ ਇਸ ਸਮੇਂ ਸਮਰਾਲਾ ਹਸਪਤਾਲ ਵਿਖੇ ਇਲਾਜ ਅਧੀਨ ਹਨ। ਮਲਕੀਤ ਸਿੰਘ ਨੇ ਦੱਸਿਆ ਕਿ ਉਹ ਬਾਅਦ ਦੁਪਹਿਰ ਆਪਣੀ ਪਤਨੀ ਦੇ ਨਾਲ ਮਨਰੇਗਾ ਯੋਜਨਾ ਤਹਿਤ ਪਿੰਡ ਵਿੱਚ ਮਜ਼ਦੂਰੀ ਕਰ ਰਹੇ ਸਨ ਕਿ ਉਹਨਾਂ ਦਾ ਪੁੱਤਰ ਜਗਦੀਪ ਸਿੰਘ ਉਹਨਾਂ ਨੂੰ ਚਾਹ ਦੇਣ ਦੇ ਲਈ ਆਇਆ ਸੀ। ਇਸ ਦੌਰਾਨ ਇੱਕ ਕਾਰ ਤੇ ਸਵਾਰ ਹੋ ਕੇ 6 ਨੌਜਵਾਨ ਆਏ, ਜਿਨ੍ਹਾਂ ਨੇ ਆਉਂਦਿਆਂ ਸਾਰ ਹੀ ਉਸਦੇ ਪੁੱਤਰ ਜਗਦੀਪ ਸਿੰਘ ਤੇ ਤੇਜ਼ ਹਥਿਆਰ ਨਾਲ ਹਮਲਾ ਕਰ ਦਿੱਤਾ। ਜਦੋਂ ਉਹ ਆਪਣੇ ਪੁੱਤਰ ਨੂੰ ਬਚਾਉਣ ਲਈ ਗਿਆ ਤਾਂ ਉਸ ਤੇ ਵੀ ਤੇਜ਼ ਹਥਿਆਰ ਨਾਲ ਵਾਰ ਕੀਤਾ, ਜੋ ਕਿ ਉਸ ਦੀ ਬਾਂਹ ਤੇ ਲੱਗਿਆ।
ਸਰ, ਨਾਮ ਦੱਸੋ।
ਡਾਕਟਰ ਨਵਦੀਪ ਸਿੰਘ।
ਸਰ, ਲੜਾਈ ਦਾ ਕੇਸ ਹੈ, ਕੀ ਹੈ ਮਾਮਲਾ ਸਰ?
ਹਾਂਜੀ ਸਰ, ਮੇਰੇ ਕੋਲ ਦੋ ਆਏ ਆ ਲੋਹਾਰੀਆਂ ਬੇਟ ਤੋਂ ਤੇ ਇੱਕ ਦਾ ਨਾਮ ਹੈ ਜਗਦੀਪ ਸਿੰਘ ਤੇ ਦੂਸਰੇ ਹੈਗੇ ਮਲਕੀਤ ਸਿੰਘ। ਤੇ ਜਿਹੜੇ ਮਲਕੀਤ ਸਿੰਘ ਆ, ਉਹਨਾਂ ਦੇ ਫਾਦਰ ਹੈ ਜਗਦੀਪ ਸਿੰਘ ਦੇ ਬੇਟੇ।
ਤੇ ਕੀ ਹੈਗਾ, ਕਿੰਨਾ ਕੁ ਸੱਟ ਹੈਗੀ ਹੈ ਤੇ ਕੀ ਲੱਗਦਾ ਹੈ?
ਦੋਨਾਂ ਦੇ ਸ਼ਾਰਪ ਇੰਜਰੀ ਹੈ, ਕਿਸੇ ਸ਼ਾਰਪ ਵੈਪਨ ਨਾਲ ਮਾਰਿਆ ਹੋਇਆ ਤੇ ਆਪਾਂ ਸਟਿਚ ਕਰਤੇ, ਬਾਕੀ ਅੰਡਰ ਆਬਜ਼ਰਵੇਸ਼ਨ ਚ ਹੈ।
ਸੀਰੀਅਸ ਨੇ ਕਿ ਜਾਂ ਠੀਕ ਹੈਗੇ, ਸਟੇਬਲ ਨੇ?
ਸਰ, ਹਲੇ ਤਾਂ ਸਟੇਬਲ ਹੈ, ਬਾਕੀ ਟ੍ਰੀਟਮੈਂਟ ਤੋਂ ਬਾਅਦ ਪਤਾ ਲੱਗੇਗਾ।
ਕੀ ਲੜਾਈ ਝਗੜੇ ਦਾ ਕੁਝ ਪਤਾ ਲੱਗਿਆ?
ਇਹਦੇ ਬਾਰੇ ਨਹੀਂ ਕੁਛ।
ਹਾਂਜੀ, ਇੱਥੋਂ ਪੰਗਾ ਪੈਂਦਾ ਪੈਂਦਾ ਦੁਬਾਰਾ ਉਹਨੇ ਪਹਿਲਾਂ ਹੱਥ ਵੜਤਾ ਇਹਦਾ ਕਿਰਪਾਨ ਮਾਰ ਕੇ, ਫਿਰ ਵੀ ਕੰਪਲੇਂਟ ਪਈ ਆ, ਪਰਚਾ ਚੱਲਦਾ ਹੈ। ਹਾਂਜੀ, 3 ਦਿਨ ਹੋ ਗਏ ਇਹਨੂੰ ਰੇੜੇ ਮਾਰਦੇ ਨੂੰ, 6-6 ਮੁੰਡੇ ਲੈ ਗਏ ਮੋਟਰਸਾਈਕਲ ਤੇ। ਅੱਜ ਹੀ ਸਰ ਗੱਡੀ 'ਚ ਗਿਆ, ਸਵਰਨ ਦੀ ਗੱਡੀ ਹੈ, ਮਾਂਡਾ ਦਾ ਮਾਂਡਾ ਮੁਬਾਰਕ ਪਰ ਪੈਂਦਾ, ਗੱਡੀ ਹੀ ਫੜੋਗੀ ਸਰ, ਮੁੰਡਾ ਹੀ ਫੜੋ ਗਿਆ। ਤੇ ਅੱਜ ਪੂਰਾ ਮੱਥ ਕੇ ਗਏ ਨੇ। ਅਸੀਂ, ਮੈਂ ਤੇ ਮੇਰੀ ਵਾਈਫ ਮੇਰੇ ਨਾਲ ਕੰਮ ਕਰਦੇ ਹਾਂ। ਇਹ ਕਹਿੰਦਾ, ਮੈਂ ਕਹਿੰਦਾ ਡੈਡੀ ਪੁੱਛਿਆ ਵੀ ਚਾਹ ਤਾਂ ਨਹੀਂ ਪੀਣੀ, ਇਹ ਚਾਹ ਪੀਣੀ। ਇਹਨੂੰ ਸਕੂਲ ਦੇ ਮੂਹਰੇ ਤੇ ਭਜਾ ਕੇ ਛੱਪੜ ਦੇ ਉੱਪਰ ਤੇ ਘੁਮਾ ਕੇ ਮਾਤਾ ਰਾਣੀ ਕੋਲ ਲੈ ਕੇ ਸੁੱਟਿਆ ਇਹਨਾਂ ਨੇ।
ਅੱਛਾ।
ਹਾਂਜੀ, ਉੱਥੇ ਵੱਢਿਆ ਜੀ।
ਉਹ ਤੇ ਲੈ ਚੱਕ ਕੇ ਲੱਗੇ ਨੂੰ?
ਨਹੀਂ, ਚੱਕ ਕੇ ਲੈ ਕੇ ਗਏ ਨੇ ਗੱਡੀ ਗੱਡੀ 'ਚ, ਹਾਂਜੀ, ਗੱਡੀ 'ਚ, ਚਿੱਟੀ ਗੱਡੀ ਹੈ ਜੀ।
ਕਾਹਦੇ ਲੈ ਗਏ ਗੱਡੀ 'ਚ?
ਮੈਂ ਨੰਬਰ ਭੁੱਲ ਗਿਆ, ਮੈਨੂੰ ਐਸਐਸ ਸਾਹਿਬ ਪੁੱਛ ਰਹੇ ਸੀਗੇ, ਮੈਂ ਨੰਬਰ ਭੁੱਲ ਗਿਆ ਸਰ। ਤੇ ਜਦੋਂ ਮੈਂ ਨਾ ਇਹਦੇ ਲੱਗਾ ਸਿਰ 'ਚ ਮਾਰਨ ਖੰਡਾ, ਮੈਂ ਸਰ ਆਹ ਬਾਂਹ ਮੂਹਰੇ ਕਰਤੀ। ਜਦੋਂ ਮੈਂ ਬਾਂਹ ਮੂਹਰੇ ਕਰੀ ਆ, ਜਦੋਂ ਮੇਰੇ ਬਾਂਹ ਦੇ ਉਹਨੇ ਖੰਡਾ ਮਾਰਤਾ। ਆ ਬਾਂਹ ਜੀ ਮੇਰੀ ਸਰ ਜਮੀ ਕਰੇ ਕੋਈ ਵੀ ਆ। ਮੱਛਰ ਸਾਹਿਬ ਨੇ ਮੈਨੂੰ ਰੈਫਰ ਕਰਿਆ ਵਾ ਸਮਰਾਲੇ।
ਨਹੀਂ, ਕੌਣ ਸੀ ਬੰਦੇ ਜਿਨ੍ਹਾਂ ਨੇ ਤੁਹਾਡੇ ਨਾਲ ਵੱਧ ਕੀਤਾ?
ਦਿਲਾਵਰ ਸਿੰਘ ਆ ਜੀ।
ਹਾਂ।
ਸਰ ਜੀ, ਦਿਲਾਵਰ ਸਿੰਘ, ਸਵਰਨ ਸਿੰਘ, ਤਿੰਨ ਮੁੰਡੇ ਕਟਾਲੇ ਦੇ ਆ ਜੀ।
ਅੱਛਾ।
ਇੱਕ ਮਾਲਟਾ ਜੀ Machhiwara Sahib ਦਾ।
ਨਹੀਂ, ਤੁਸੀਂ ਕਿਉਂ ਤੁਹਾਡੇ ਨਾਲ ਬਹੁਤਾ ਵੱਧ?